ਅੰਮ੍ਰਿਤਸਰ ਦੇ ਹਲਕਾ ਕੇਂਦਰੀ ਅਤੇ ਦੱਖਣੀ ਵਿੱਚ Aam Aadmi Party ਉਸ ਵੇਲੇ ਹੋਰ ਮਜ਼ਬੂਤ ਹੁੰਦੀ ਦਿਖਾਈ ਦਿੱਤੀ, ਜਦੋਂ ਅੰਮ੍ਰਿਤਸਰ ਦੇ ਕੇਂਦਰੀ ਹਲਕੇ ਤੋਂ ਅਕਾਲੀ ਭਾਜਪਾ ਗੱਠਜੋੜ ਤੋਂ ਚੋਣ ਲੜ ਚੁੱਕੇ ਬੀਬੀ ਦਲਬੀਰ ਕੌਰ ਆਪਣੇ ਸਾਥੀਆਂ ਸਮੇਤ Aam Aadmi Party ਵਿੱਚ ਸ਼ਾਮਲ ਹੋਏ। ਇਸ ਮੌਕੇ ਮੁੱਖ ਮੰਤਰੀ Punjab ਭਗਵੰਤ ਮਾਨ ਵੱਲੋਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਤੇ ਮੁਬਾਰਕਬਾਦ ਦਿੱਤੀ ਅਤੇ ਅੰਮ੍ਰਿਤਸਰ ਸੀਟ ਲਈ ਕੰਮ ਕਰਨ ਦੀ ਗੱਲ ਆਖੀ। ਇਸ ਮੌਕੇ ਬੀਬੀ ਦਲਬੀਰ ਕੌਰ ਨੇ ਦੱਸਿਆ ਕਿ ਅੱਜ ਉਹ ਅੰਮ੍ਰਿਤਸਰ ਦੇ ਹਲਕਾ ਕੇਂਦਰੀ ਤੋਂ ਅਕਾਲੀ ਭਾਜਪਾ ਗੱਠਜੋੜ ਦੇ ਉਮੀਦਵਾਰ ਵਜੋਂ ਚੋਣ ਲੜ ਚੁੱਕੇ ਹਨ ਅਤੇ ਅੱਜ ਆਪਣੇ ਸਾਥੀਆਂ ਨਾਲ Aam Aadmi Party ਵਿੱਚ ਸ਼ਾਮਲ ਹੋਏ ਹਨ ਅਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ Aam Aadmi Party ਦਾ ਪੂਰਾ ਸਮਰਥਨ ਕਰ ਜਿੱਤ ਹਾਸਿਲ ਕਰਵਾਉਣਗੇ ਅਤੇ ਹਲਕੇ ਦਾ ਪੂਰਨ ਵਿਕਾਸ ਹੋਵੇਗਾ। ਲੋਕ ਸਭਾ ਦੇ ਨਾਂ ਤੇ Aam Aadmi Party ਨੂੰ ਵੋਟਾਂ ਪਾਉਣ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਤੇ ਦੇਖੋ ਪੂਰੀ ਖਬਰ।
ਕੀ ਕਹਿਣਾ ਚਾਹੋਗੇ, ਅੱਜ Aam Aadmi Party ਦੇ ਵਿੱਚ ਸ਼ਾਮਲ ਹੋਏ ਜੀ, ਕੀ ਆਸ਼ਵਾਸਨ ਮਿਲਿਆ ਮੁੱਖ ਮੰਤਰੀ Punjab ਵੱਲੋਂ?
ਮਸਤ ਬਹੁਤ ਵਧੀਆ ਮਿਲਿਆ, ਮਿਲੇ ਵੀ ਬੜੇ ਢੰਗ ਦੇ ਨਾਲ ਆ। ਸਾਨੂੰ ਇਕੱਲਿਆਂ ਨੂੰ ਬਹਾ ਕੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ। ਇਕੱਲਿਆਂ ਨੂੰ ਬਹਾ ਕੇ ਉਹਨਾਂ ਨੇ ਸਾਨੂੰ ਮਤਲਬ ਜਿਹੜਾ ਦਿੱਤਾ, ਸਰੋਪਾ ਵੀ ਪਾਇਆ ਅਤੇ ਮਤਲਬ ਕੋ ਬੜੇ ਚੰਗੇ ਢੰਗ ਨਾਲ ਮਿਲੇ। ਹੋਰ ਵੀ ਬੜੀ ਦੁਨੀਆ ਹੈਗੀ ਸੀ, ਸਾਨੂੰ ਬੜੇ ਢੰਗ ਨਾਲ ਮਿਲੇ ਆ ਅਤੇ ਬਹੁਤ ਵਧੀਆ ਲੱਗਾ ਵਾ। ਅਤੇ ਜਿਹੜਾ ਆਮ ਆ ਪਾਰਟੀ ਦੇ ਨਾਲ ਵਿੱਚ ਇਹ ਆ ਵੀ ਬਹੁਤ ਬਹੁਤ ਵਧੀਆ ਲੱਗਾ। ਅਤੇ ਜਿਹੜਾ ਦੁਨੀਆ ਨਾਲ ਧੱਕਾ ਹੁੰਦਾ, ਇਹ ਚੀਜ਼ ਤੋਂ ਆਪਾਂ ਨੂੰ ਰੋਕਦੇ। ਇਹਨਾਂ ਨੂੰ ਪਾਰਟੀਆਂ ਨੂੰ ਵੀ ਕਹਿੰਦੇ ਹਾਂ, ਦੂਜੀਆਂ ਪਾਰਟੀਆਂ ਨੂੰ ਵੀ ਕਹਿੰਦੇ ਹਾਂ, ਜਿਹੜਾ ਕਿਸੇ ਨਾਲ ਧੱਕਾ ਹੁੰਦਾ, ਧੱਕਾ ਨਾ ਹੋਵੇ, ਜੋ ਕਿਸੇ ਦਾ ਇਨਸਾਫ ਹੈ ਉਹ ਇਨਸਾਫ ਕੀਤਾ ਜਾਵੇ।
ਉਹ ਹਲਕਾ ਦੱਖਣੀ ਦੇ ਵਿਕਾਸ ਲਈ ਕੀ ਆਸ਼ਵਾਸਨ ਦਿੱਤੇ ਗਏ ਮੁੱਖ ਮੰਤਰੀ Punjab ਵੱਲੋਂ?
ਹੈਂ। ਜਿਹੜੇ ਦੱਖਣੀ ਹਲਕੇ ਦੇ ਵਿੱਚ ਕੰਮ ਬੜੇ ਚਿਰ ਤੋਂ ਰੁਕੇ ਆਏ ਆ, ਜਦੋਂ ਮੈਂ ਸੀ ਮੈਂ ਤਾਂ ਬਹੁਤ ਕਰਾਏ ਸੀ ਅਤੇ ਜੋ ਵੀ ਕੰਮ ਆ, ਅਤੇ ਹੁਣ ਇਹ ਆਮ ਪਾਰਟੀ ਵਾਲੇ ਕਹਿੰਦੇ ਵੀ ਬਹੁਤ ਸਾਰੇ ਕੰਮ ਤੁਹਾਡੇ ਕਰਾਵਾਂਗੇ, ਤੁਸੀਂ ਸਾਡੇ ਨਾਲ ਰਲ ਕੇ ਚੱਲੋ ਅਤੇ ਅਸੀਂ ਤੁਹਾਡੇ ਸਾਰੇ ਕੰਮ ਕਰਾਵਾਂਗੇ।
ਹਲਕਾ ਨਿਵਾਸੀਆਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਅੱਜ ਤੁਸੀਂ ਪਾਰਟੀ 'ਚ ਸ਼ਾਮਲ ਹੋਏ Aam Aadmi Party?
ਹਲਕਾ ਨਿਵਾਸੀ ਵੀ ਸ਼ਾਮਲ ਵਾਧੂ, ਮੇਰੇ ਨਾਲ ਦੇ ਭੈਣ ਭਰਾ ਮੇਰੇ ਸਾਰੇ ਨਾਲ ਆ। ਪਹਿਲੇ ਵੀ ਨਾਲ ਸੀ, ਪਹਿਲਾਂ ਵੀ ਇਹਨਾਂ ਦੇ ਸਿਰ 'ਤੇ ਜਾਤ ਜਿੱਤੀ ਸੀ ਜਦੋਂ, ਉਦੋਂ ਵੀ ਇਹਨਾਂ ਆਪਣੇ ਭੈਣ ਭਰਾਵਾਂ ਦੇ ਸਿਰ 'ਤੇ ਜਿੱਤੀ। ਹੁਣ ਵੀ ਇਹਨਾਂ ਦੇ ਸਿਰ 'ਤੇ ਛਾਲ ਮਾਰਦੀ ਹਾਂ ਵੀ ਹੁਣ ਵੀ ਜਦੋਂ ਮੈਨੂੰ ਟਿਕਟ ਮਿਲੇ, ਹੁਣ ਮੇਰਾ ਵੱਧ ਤੋਂ ਵੱਧ ਸਾਥ ਦੇਣ ਅਤੇ ਮੈਂ ਇੱਦਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੀ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।